ਸਾਰੇ ਪੰਜਾਬ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ। ਮੌਸਮ ਦੀ ਜਾਣਕਾਰੀ ਦੇਣ ਲੱਗੇ ਹਾਂ, ਕੋਈ ਡਰਨ ਡਰਾਉਣ ਵਾਲੀ ਗੱਲ ਨਹੀਂ, ਕੋਈ ਮੀਂਹ ਮੂੰਹ ਨਹੀਂ ਪੈਣਾ। ਝੋਨੇ ਦੇ ਮੋਟਰਾਂ ਦਾ ਜਾ ਕੇ ਸੁੱਚ ਦੱਬੋ, ਪਾਣੀ ਲਾਓ, ਆਪਣਾ ਘਰੇ ਨਜ਼ਾਰੇ ਨਾਲ ਸੌ, ਏ ਸੀ ਊਸੀ ਚਲਾਓ, ਪੱਖੇ ਪੁੱਖੇ ਚਲਾਓ। ਕੋਈ ਵੱਡੀ ਮੌਸਮ ਦੀ ਅਪਡੇਟ ਹੈ ਨਹੀਂ। ਮਾੜੀ ਮੋਟੀ ਕਿਣ ਮਿਣ ਪੈਣੀ ਆ, ਉਹ ਤਾਂ ਪੈਂਦੀ ਓ ਹੁੰਦੀ ਆ, ਸਾਉਣ ਦਾ ਮਹੀਨਾ ਚੱਲ ਰਿਹਾ। ਕੋਈ ਕਿਸੇ ਵੀਰ ਭਰਾ ਨੂੰ ਫਿਕਰ ਕਰਨ ਦੀ ਲੋੜ ਨਹੀਂ। ਰੇਹ ਪਾਉਣੀ ਰੇਹ ਪਾਓ, ਸਪਰੇਅ ਪਾਉਣੀ ਸਪਰੇਅ ਪਾਓ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਆ। ਊਈਂ ਸੋਸ਼ਲ ਮੀਡੀਆ 'ਤੇ ਜਣਾ ਖਣਾ ਹੀ ਮੌਸਮ ਦੀਆਂ ਰਿਪੋਰਟਾਂ ਦੇਈ ਜਾਂਦਾ, ਆਹ ਬੱਦਲੀ ਸਿਸਟਮ ਆ ਗਿਆ ਜੀ, ਉਹ ਬੱਦਲੀ ਸਿਸਟਮ ਆ ਗਿਆ। ਕੋਈ ਸਿਸਟਮ ਸੁਸਟਮ ਨਹੀਂ, ਇਹ ਮਾੜੇ ਮੋਟੇ ਬੱਦਲ ਬਣਨੇ ਆ ਅਤੇ ਚਲੇ ਜਾਣੇ ਆ। ਮਾੜਾ ਮੋਟਾ ਮੀਂਹ ਤਾਂ ਪੈਂਦਾ ਹੀ ਰਹਿਣਾ ਅਤੇ ਪੈ ਵੀ ਰਿਹਾ, ਕਦੇ ਕਿਤੇ ਪੈ ਗਿਆ, ਕਦੇ ਕਿਤੇ ਪੈ ਗਿਆ। ਇਹ ਕੋਈ ਐਡੀ ਵੱਡੀ ਗੱਲ ਹੈ ਨਹੀਂ, ਨਾ ਇਹਨੂੰ ਕੋਈ ਐਡਾ ਵੱਡਾ ਮੈਟਰ ਬਣਾਓ। ਛੋਟੇ ਮੋਟੇ ਜਿਹੇ ਸਿਸਟਮ ਆਉਂਦੇ ਆ, ਦਸ ਵੀਹ ਮਿੰਟ ਕਿਣ ਮਿਣ ਜਿਹੀ ਹੁੰਦੀ ਆ, ਲੰਘ ਜਾਂਦੇ ਆ। ਅਤੇ ਜੇ ਕੋਈ ਵੱਡਾ ਕੋਈ ਸਿਸਟਮ ਆਇਆ, ਕੋਈ ਵੱਡਾ ਖਤਰੇ ਵਾਲਾ ਕੰਮ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਾਂਗੇ। ਅਤੇ ਆਹ ਜਿਹੜੇ ਛੋਟੇ ਮੋਟੇ ਜਿਹੇ ਸਿਸਟਮ ਆਉਂਦੇ ਆ, ਇਹਨਾਂ ਦੀ ਕੋਈ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।